ਦਮੋਹੀ ਮੰਦਿਰ ਕਮੇਟੀ ਵੱਲੋਂ ਮੰਦਿਰ ਵਿੱਚ ਗੋਵਰਧਨ ਪੂਜਾ ਕੀਤੀ ਗਈ ਤੇ ਵਿਸ਼ਾਲ ਲੰਗਰ ਲਗਾਇਆ ਗਿਆ। ਇਸ ਮੌਕੇ ਪ੍ਰਧਾਨ ਕੇਵਲ ਕ੍ਰਿਸ਼ਨ ਅਰੋੜਾ, ਵਾਈਸ ਪ੍ਰਧਾਨ ਗੁਲਸ਼ਨ ਬੱਬਰ, ਸੈਕਟਰੀ ਸੁਰਿੰਦਰ ਕੁਮਾਰ ਅਰੋੜਾ, ਜੁਆਇੰਟ ਸੈਕਟਰੀ ਲਕਸ਼ਮਣ ਦਾਸ ਧਮੀ, ਮੈਂਬਰ ਦੀਪਕ ਮਹਾਜਨ, ਪੁਨੀਤ ਕੁਮਾਰ, ਅਸ਼ਵਿਨੀ ਕੁਮਾਰ, ਬਿੱਲੂ, ਸ਼ਾਮ ਸੁੰਦਰ ਅਤੇ ਹਰਦਿਆਲ ਸਿੰਘ ਪ੍ਰਧਾਨ ਫਾਸਟਵੇ ਕੇਬਲ ਅੰਮ੍ਰਿਤਸਰ ਤੇ ਮੰਦਿਰ ਕਮੇਟੀ ਦੇ ਸਮੂਹ ਮੈਂਬਰ ਮੌਜੂਦ ਸਨ। ਇਸ ਮੌਕੇ ਭਗਤ ਜਨਾਂ ਨੇ ਮੰਦਿਰ ਵਿੱਚ ਭਜਨ ਗੀਤ ਗਾ ਕੇ ਆਏ ਹੋਏ ਸਰੋਤਿਆਂ ਨੂੰ ਮੰਤਰਮੁਗਧ ਕਰ ਦਿੱਤਾ। ਉਪਰੰਤ ਆਈਆਂ ਹੋਈਆਂ ਸੰਗਤਾਂ ਨੂੰ ਅਟੁੱਟ ਲੰਗਰ ਵਰਤਾਇਆ ਗਿਆ।
ਇਹ ਗੋਵਰਧਨ ਪੂਜਾ ਦੇ ਮੌਕੇ ਦੇ ਉੱਤੇ ਸਤਸੰਗ ਕੀਤਾ ਜਾਂਦਾ ਹੈ ਔਰ ਜਿਹੜਾ ਹਵਨ ਯੱਗ ਸਭ ਸੰਪੂਰਨ ਕਰਕੇ ਬੜਾ ਵੱਡਾ ਮਹਾਨ ਲੰਗਰ ਲਾਈਦਾ ਵਾ, ਜਿਹੜਾ ਕਿ ਸਾਰੀ ਦਿਹਾੜੀ ਲੰਗਰ ਚੱਲਦਾ ਰਹਿੰਦਾ। ਔਰ ਸਾਡੇ ਸੁਰਿੰਦਰ ਅਰੋੜਾ ਜੀ ਜਿਹੜੇ ਸੈਕਟਰੀ, ਪ੍ਰਧਾਨ ਕੇਵਲ ਕਿਸ਼ਨ ਅਰੋੜਾ ਜੀ ਔਰ ਆਪਣਾ ਸ਼ਾਮ ਸੁੰਦਰ ਜੀ, ਪੁਨੀਤ ਜੀ, ਮੈਂ ਲਛਮਣ ਦਾਸ ਜੁਆਇੰਟ ਸੈਕਟਰੀ ਔਰ ਸਾਰੇ ਗੋਗਾ ਜੀ ਔਰ ਗੁਲਸ਼ਨ ਪ੍ਰਧਾਨ ਗੁਲਸ਼ਨ ਬੱਬਰ ਜੀ, ਸਾਰੇ ਅਸੀਂ ਜਿਹੜੇ ਮਹਾਰਾਜ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਉਂਦੇ ਆ।
ਇਹ ਮੰਦਰ ਬੜੇ ਸਾਲਾਂ ਤੋਂ ਗੋਵਰਧਨ ਪੂਜਾ ਕ- ਕਰ ਰਿਹਾ ਔਰ ਇੱਥੇ ਸਾਡੇ ਪੰਡਤ ਜੀ ਕ੍ਰਿਸ਼ਨ ਦੇਵ ਜੀ ਵੱਲੋਂ ਲਗਾਤਾਰ ਪੂਜਾ ਕੀਤੀ ਜਾ ਰਹੀ ਆ। ਸਾਰੀ ਕਮੇਟੀ ਜਿਹੜੀ ਆ ਬੜੇ ਉਤਸ਼ਾਹ ਦੇ ਨਾਲ ਅ, ਇਹ ਮੰਦਰ ਦਾ ਪ੍ਰੋਗਰਾਮ ਕਰਦੀ ਆ ਔਰ ਜਿਸ ਤਰ੍ਹਾਂ ਤੁਸੀਂ ਵੇਖ ਰਹੇ ਹੋ ਕਿ ਸੰਗਤਾਂ ਇੱਥੇ ਪਹੁੰਚਦੀਆਂ ਨੇ, ਸ਼ਰਧਾ ਨਾਲ ਹੁੰਮ ਹੁਮਾ ਕੇ ਪਹੁੰਚਦੀਆਂ ਨੇ ਤੇ ਫਿਰ ਉਸ ਤੋਂ ਬਾਅਦ 'ਚ ਲੰਗਰ ਦਾ ਵੀ ਵਿਵਸਥਾ ਕੀਤੀ ਗਈ ਆ। ਪੂਰਾ ਦਿਨ ਲੰਗਰ ਚੱਲਦਾ ਰਹੇਗਾ ਔਰ ਲੋਕੀ ਆਉਂਦੇ ਨੇ, ਆਪਣੀ ਮਨੋਕਾਮਨਾ ਪੂਰੀ ਕਰਦੇ ਨੇ। ਗੋਵਰਧਨ ਮਹਾਰਾਜ ਕੀ ਜੈ ਹੋ।
ਮੰਦਿਰ ਦੇ ਵਿੱਚ ਬਹੁਤ ਹੀ ਮਨਮੋਹਕ ਕੀਰਤਨ ਹੋ ਰਿਹਾ ਹੈ, ਭਜਨ ਗਾਏ ਜਾ ਰਹੇ ਹਨ ਤੇ ਵੱਡੀ ਗਿਣਤੀ ਵਿੱਚ ਇੱਥੇ ਸੰਗਤਾਂ ਵੀ ਨਤਮਸਤਕ ਹੋ ਕੇ ਮਾਤਾ ਦੇ ਦਰਬਾਰ ਦੇ ਵਿੱਚ, ਦਮੂਹੀ ਦਰਬਾਰ ਦੇ ਵਿੱਚ ਆਪਣੀ ਹਾਜ਼ਰੀ ਲਵਾ ਰਹੀਆਂ ਹਨ ਤੇ ਆਪਣੇ ਆਪ ਨੂੰ ਧੰਨ ਸਮਝ ਰਹੀਆਂ ਹਨ। ਫਾਸਟਵੇ ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।